ਧੰਨਵਾਦ ਸਪੀਕਰ ਸਾਹਿਬ। ਬੜਾ ਜ਼ਰੂਰੀ ਅੱਜ ਦਾ ਸੈਸ਼ਨ, ਜਿਹਨੂੰ ਸਾਰੇ ਦੇਸ਼ ਦੇ ਲੋਕ ਵੀ ਸੁਣ ਰਹੇ ਆ, ਪੰਜਾਬ ਦੇ ਲੋਕ ਵੀ ਸੁਣ ਰਹੇ ਆ, ਤੇ ਖਾਸ ਕਰਕੇ ਉਹ ਜਮਾਤ ਵੀ ਕੰਨ ਖੜੇ ਕਰਕੇ ਸੁਣ ਰਹੀ ਆ ਜਿਹਦੇ ਉੱਤੇ ਇਸ ਹੱਲੇ ਦਾ ਬੜਾ ਵੱਡਾ ਅਸਰ ਪੈਣਾ। ਮਨਰੇਗਾ ਯੋਜਨਾ ਨੂੰ ਜੇ ਦੋ ਸ਼ਬਦਾਂ 'ਚ ਕਿਹਾ ਜਾਵੇ ਤਾਂ ਮੈਂ ਸਮਝਦਾ ਕਿ ਇਹਦਾ ਅੰਤਮ ਰੂਪ ਦੇ ਵਿੱਚ ਕੇਂਦਰ ਦੀ ਸਰਕਾਰ ਨੇ ਖਾਤਮਾ ਕਰ ਦਿੱਤਾ, ਜੇ ਮੈਂ ਦੋ ਟੋਕ ਕਹਿਣਾ ਹੋਵੇ ਤਾਂ। ਔਰ ਇਹਦਾ ਖਾਸ ਕਰਕੇ ਸਾਡੇ ਪੇਂਡੂ ਅਰਥਚਾਰੇ ਦੇ ਉੱਤੇ ਬਹੁਤ ਹੀ ਗੰਭੀਰ, ਬਹੁਤ ਹੀ ਵੱਡਾ ਅਸਰ ਜਿਹੜਾ ਦੇਖਣ ਨੂੰ ਮਿਲਣਾ। ਬਹੁਤ ਕੁਝ ਸਾਡੇ ਸਾਥੀਆਂ ਨੇ ਕਿਹਾ, ਮੇਰੇ ਤੋਂ ਬਾਅਦ ਵੀ ਕਹਿਣਗੇ। ਮੈਂ ਥੋੜਾ ਜਿਹਾ ਫਾਸਿਜ਼ਮ ਨੂੰ ਪੜ੍ਹਿਆ, ਬਹੁਤਾ ਨਹੀਂ, ਥੋੜਾ ਜਿਹਾ ਮੈਂ ਪੜ੍ਹਿਆ। ਹਿਟਲਰ ਨੇ ਜਰਮਨ ਦੇ ਅੰਦਰ ਧਾਰਮਿਕ ਤੌਰ ਤੇ ਉਨਮਾਦ ਖੜਾ ਕਰਕੇ ਤੇ ਇੱਕ ਬਹੁਤ ਵੱਡੇ ਸੈਕਸ਼ਨ ਦੇ ਖਿਲਾਫ ਉਹਨਾਂ ਦਾ ਬੜੰਗਾ ਕੀਤਾ, ਸਾਰੀ ਦੁਨੀਆ ਜਾਣਦੀ ਹੈ। ਇਸ ਦੇਸ਼ ਦੇ ਅੰਦਰ ਵੀ ਸਹਿਜੇ ਸਹਿਜੇ ਘੱਟ ਗਿਣਤੀ ਲੋਕਾਂ ਦੇ ਖਿਲਾਫ, ਦਲਿਤਾਂ ਔਰ ਪਛੜਿਆਂ ਦੇ ਖਿਲਾਫ ਤੇ ਮਹਿਲਾਵਾਂ ਦੇ ਖਿਲਾਫ ਜਿਹੜਾ ਅੰਡਰ ਕਰੰਟ ਹੈ ਸੁਸਾਇਟੀ ਦੇ ਅੰਦਰ, ਇੱਕ ਉਨਮਾਦ ਖੜਾ ਕੀਤਾ ਜਾ ਰਿਹਾ। ਇਹ ਉਹਦਾ ਅਗਲਾ ਸਟੈਪ ਹੈ ਕਿ ਇਹ ਵੱਖਰੀ ਕਿਸਮ ਦਾ ਸਾਡੇ ਦੇਸ਼ ਦੇ ਅੰਦਰ ਫਨੋਮਨਾ ਵੀ ਕੱਲਾ ਫਿਜ਼ੀਕਲੀ ਅਟੈਕ ਨਹੀਂ, ਬਲਕਿ ਆਰਥਿਕ ਤੌਰ ਤੇ ਵੀ ਗਲਾ ਘੋਟਦੇ ਉਹਨਾਂ ਦਾ, ਤਾਂ ਜੋ ਇਹ ਰੋਟੀ ਤੋਂ ਆਤਰ ਹੋਣ ਤੇ ਆਪਣੇ ਹੱਥ ਅੱਡਣ ਲਈ ਮਜਬੂਰ ਹੋਣ। ਸਾਨੂੰ ਪੁਰਾਣੀਆਂ ਵਿਵਸਥਾਵਾਂ ਤੇ ਲਿਜਾਣਾ ਚਾਹੁੰਦੇ ਆ। ਮੈਂ ਪਿੰਡਾਂ ਚੋਂ ਆਇਆ, ਬਹੁਤ ਸਾਰੇ ਸਾਡੇ ਸਾਥੀ ਪਿੰਡਾਂ ਚੋਂ ਆਏ ਆ। ਇਹ ਨਰੇਗਾ ਦੀ ਯੋਜਨਾ ਤੋਂ ਬਾਅਦ ਮੈਂ ਇਹ ਵੀ ਕਲੀਅਰ ਕਰਾਂ ਕਿ ਨਰੇਗਾ ਦੇ ਨਾਲ ਮਜ਼ਦੂਰਾਂ ਦਾ ਸੰਪੂਰਨ ਕਲਿਆਣ ਨਹੀਂ ਹੋਇਆ, ਵੀ ਕੋਈ ਇਹ ਵੀ ਭੁਲੇਖਾ ਨਾ ਹੋਵੇ ਵੀ ਇਹਦੇ ਨਾਲ ਨਰੇਗਾ ਦੇ ਕਾਮਿਆਂ ਦਾ ਜ਼ਿੰਦਗੀ ਦਾ ਮਸਲੇ ਹੱਲ ਹੋ ਗਿਆ। ਪਰ ਨਰੇਗਾ ਦਾ ਲਾਭ ਵੀ ਬਹੁਤ ਵੱਡਾ। ਜਦੋਂ ਕੋਈ ਪਿੰਡ ਦੀ ਔਰਤ ਪਿੰਡ ਦੀ ਹੱਟੀ ਤੋਂ, ਦੁਕਾਨ ਤੋਂ ਉਧਾਰਾ ਸੌਦਾ ਲੈਣ ਜਾਂਦੀ ਹੈ, ਤਾਂ ਉਹ ਇਸ ਉਮੀਦ ਦੇ ਨਾਲ ਸੌਦਾ ਉਹਨੂੰ ਦੇ ਦਿੰਦਾ ਵੀ ਇਹਨੂੰ ਕੰਮ ਮਿਲਿਆ, ਇਹਨੂੰ ਇਹਦੇ ਖਾਤੇ 'ਚ ਪੈਸੇ ਆਣੇ ਆ। ਜਦੋਂ ਉਹ ਡਾਕਟਰ ਕੋਲ ਜਾਂਦੀ ਹੈ ਪਿੰਡ ਦੇ ਕੋਲ, ਉਹਨੂੰ ਦਵਾਈ ਦਿੰਦਾ। ਅੱਜ ਉਹ ਹੋਰ ਤਰ੍ਹਾਂ ਦੇਖਣਗੇ ਉਹਨਾਂ ਵਾਲੇ ਪਾਸੇ ਜਦੋਂ ਹੱਟੀ ਤੇ ਜਾਣਗੇ, ਤੇ ਉਹਨਾਂ ਨੂੰ ਇਸ ਗੱਲ ਦਾ ਸਾਰੇ ਚਰਚਾ ਹੈ ਵੀ ਇਹਨਾਂ ਨੂੰ ਇਹਨਾਂ ਦਾ ਕੰਮ ਬੰਦ ਹੋ ਰਿਹਾ। ਸੋ ਇਹਦਾ ਬਹੁਤ ਵੱਡਾ ਅਸਰ ਜਿਹੜਾ ਆ, ਉਹ ਜਿੱਥੇ ਨਰੇਗਾ ਵਰਕਰ ਤੇ ਪੈਣਾ, ਸਮੁੱਚੇ ਅਰਥਚਾਰੇ ਤੇ ਪੈਣਾ ਇਹਦਾ। ਹੁਣ ਮਿੱਟੀ ਨਹੀਂ ਪਾ ਸਕਾਂਗੇ ਆਪਾਂ ਆਪਣੇ ਪਲੇ ਗਰਾਊਂਡਾਂ ਦੇ ਅੰਦਰ। ਹੁਣ ਉਹ ਮਿੱਟੀ ਪਾਣ ਦਾ ਜਿਹੜਾ ਸਿਲਸਿਲਾ, ਜੇਸੀਬੀ ਹੈ, ਟਰੈਕਟਰ ਟਰਾਲੀਆਂ ਨੇ, ਉਹ ਅਗਾਂਹ ਕਿੰਨਾ ਤੇਲ ਵਰਤਦੇ ਆ, ਪੰਪ ਤੇ ਕਿੰਨਾ ਅਸਰ ਪੈਣਾ, ਉਹਨਾਂ ਦੀ ਆਰਥਿਕਤਾ ਤੇ ਕਿੰਨਾ ਅਸਰ ਪੈਣਾ। ਸੋ ਮੈਂ ਸਮਝਦਾ ਲੋੜਾਂ ਦੀ ਲੋੜ ਤਾਂ ਇਹ ਸੀਗੀ ਕਿ ਮਨਰੇਗਾ ਦੀ ਦਿਹਾੜੀ ਵਧਾਈ ਜਾਂਦੀ, ਅਸੀਂ ਜਿੰਨੇ ਇੱਥੇ ਬੈਠੇ ਆ, ਸਾਨੂੰ ਆਲਮੋਸਟ ਸਭ ਨੂੰ ਲੱਖ ਲੱਖ ਰੁਪਈਆ ਤਨਖਾਹ ਮਿਲਦੀ ਹੋਏਗੀ। ਪਾਰਲੀਮੈਂਟ ਦੇ ਮੈਂਬਰਾਂ ਨੂੰ ਸਾਤੋਂ ਜ਼ਿਆਦਾ ਮਿਲਦੀ ਆ। ਕੀ ਪਿੰਡਾਂ ਦੇ ਗਰੀਬਾਂ ਦੀਆਂ ਲੋੜਾਂ ਸਾਡੇ ਨਾਲੋਂ ਘੱਟ ਨੇ? ਜੇ ਪਾਰਲੀਮੈਂਟ ਦੇ ਮੈਂਬਰਾਂ ਨੂੰ, ਵਿਧਾਨ ਸਭਾ ਦੇ ਮੈਂਬਰਾਂ ਨੂੰ, ਤਾਂ ਫਿਰ ਚਾਹੀਦਾ ਤੇ ਇਹ ਸੀਗਾ ਵੀ ਉਹਨਾਂ ਦੀ ਦਿਹਾੜੀ ਵੀ ਵਧਾਈ ਜਾਂਦੀ। ਤੁਸੀਂ ਪੰਜ ਸੌ ਕਰਦੇ ਹੋ, ਪੰਜ ਸੌ ਦੀ ਮੰਗ ਕਰਦੇ ਆ, ਛੇ ਸੌ ਕਰਦੇ ਹੋ, ਜਿੰਨੀ ਮਹਿੰਗਾਈ ਹੈ। ਅੱਜ ਦਾਲਾਂ ਦਾ ਰੇਟ ਕੀ ਹੈ? ਅੱਜ ਕੌੜਾ ਤੇਲ ਕਿੱਥੇ ਚਲਿਆ ਗਿਆ? ਅੱਜ ਕੱਪੜੇ ਦਾ ਰੇਟ ਕਿੱਥੇ ਚਲਿਆ ਗਿਆ? ਅੱਜ ਜੁੱਤੀਆਂ ਦਾ ਰੇਟ ਕਿੱਥੇ ਚਲਾ ਗਿਆ? ਤਮਾਮ ਜ਼ਿੰਦਗੀ ਦੇ ਅੰਦਰ ਜਿਹੜੀਆਂ ਚੀਜ਼ਾਂ ਅਸੀਂ ਵਰਤਦੇ ਹਾਂ, ਖਾਸ ਕਰਕੇ ਚੌਦਾਂ ਚੀਜ਼ਾਂ ਜਿਹੜੀਆਂ ਚੁੱਲ੍ਹੇ ਚੌਂਕੇ ਲਈ ਸਾਡੇ ਵਰਤੀਆਂ ਜਾਂਦੀਆਂ, ਉਹਨਾਂ ਦੇ ਰੇਟ ਅਸਮਾਨ ਨੂੰ ਛੂਹ ਗਏ ਆ। ਤੇ ਸਾਡੇ ਵਰਕਰਾਂ ਦੀ ਦਿਹਾੜੀ ਜਦੋਂ ਵਧਾਣੀ ਹੋਵੇ ਤਾਂ ਜਾਨ ਨਿਕਲ ਜਾਂਦੀ ਹੈ। ਸੋ ਲੋੜਾਂ ਦੀ ਲੋੜ ਇਹ ਸੀ ਵੀ ਨਰੇਗਾ ਦਾ ਹੋਰ ਫੈਲਾਅ ਕੀਤਾ ਜਾਂਦਾ, ਇਹਨੂੰ ਕਿਸਾਨੀ ਕਿੱਤੇ ਅੰਦਰ ਲਿਜਾਇਆ ਜਾਂਦਾ, ਇਹਨੂੰ ਮਤਲਬ ਜਿਹੜਾ ਹੋਰ ਇਹਦਾ ਘੇਰਾ ਵਧਾਇਆ ਜਾਂਦਾ, ਇਹਦੀ ਤਨਖਾਹ ਵਧਾਈ ਜਾਂਦੀ। ਪਰ ਉਹ ਵਧਾਉਣ ਦੀ ਬਜਾਏ ਮੈਂ ਸਮਝਦਾ ਐਸਾ ਕਦਮ ਪੁੱਟਿਆ ਕੇਂਦਰ ਸਰਕਾਰ ਨੇ ਜਿਹਦੀ ਦੇਸ਼ ਦੇ ਲੋਕਾਂ ਨੂੰ ਉਮੀਦ ਸੀਗੀ। ਤੇ ਮੈਂ ਤਾਂ ਇਹ ਗੱਲ ਕਹਿ ਰਿਹਾ, ਮੈਨੂੰ ਅੱਜ ਇਹ ਗੱਲ ਕਹਿਣ 'ਚ ਕੋਈ ਹਿਚਕ ਨਹੀਂ ਕਿ ਬਾਪੂ ਹਮ ਸ਼ਰਮਿੰਦਾ ਹੈ, ਤੇਰੇ ਕਾਤਲ ਜ਼ਿੰਦਾ ਹੈ। ਤੁਸੀਂ ਸਰੀਰਕ ਤੌਰ ਤੇ ਪਹਿਲੋਂ ਸ਼ਹੀਦ ਕਰ ਦਿੱਤਾ ਤੇ ਅੱਜ ਅੱਜ ਕਿਹੜਾ ਕੋਈ ਇਸ ਗੱਲ ਦੀ ਗਰੰਟੀ ਲੈ ਸਕਦਾ ਵੀ ਇਹਦੇ ਅੰਦਰ ਕੁਝ ਰਿਹਾ ਕਿ ਬਚਿਆ ਕਿ ਨਹੀਂ ਬਚਿਆ? ਸੋ ਪੰਜਾਬ ਦੇ ਅੰਦਰ ਖਾਸ ਕਰਕੇ ਮੈਂ ਜ਼ਰੂਰ ਇਹ ਗੱਲ ਕਹਿਣੀ ਚਾਹੁੰਦਾ, ਮੈਨੂੰ ਪਤਾ ਇਹ ਯੋਜਨਾ ਕਿਸੇ ਪਾਰਟਿਕੂਲਰ ਜਾਤ ਲਈ ਨਹੀਂ। ਸਪੀਕਰ ਸਾਹਿਬ, ਇਹ ਕਿਰਤੀਆਂ ਦੀ ਯੋਜਨਾ, ਇਹਦਾ ਕੋਈ ਵੀ ਜੌਬ ਕਾਰਡ ਬਣਾ ਸਕਦਾ, ਕੋਈ ਵੀ ਕੰਮ ਲੈ ਸਕਦਾ। ਕੰਮ ਨਾ ਦੇਣ ਦੀ ਸੂਰਤ 'ਚ ਉਹਨੂੰ ਬੇਰੁਜ਼ਗਾਰੀ ਭੱਤਾ ਦਿੱਤਾ ਜਾਂਦਾ ਸੀ, ਉਹਨੂੰ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਕੰਮ ਦੇਣੇ ਪੈਂਦਾ ਸੀਗਾ। ਇਹ ਸਾਰੀਆਂ ਗੱਲਾਂ ਆਪਾਂ ਜਾਣਦੇ ਹਾਂ, ਪਰ ਇਹ ਪਾਰਟਿਕੂਲਰ ਕਿਸੇ ਜਾਤ ਦਾ ਵੀ ਨਹੀਂ। ਪਰ ਇਹ ਵੀ ਸੱਚ ਆ ਸਪੀਕਰ ਸਾਹਿਬ, ਸਫਾਈ ਦਾ ਕਰਮਚਾਰੀ ਬਣਨਾ ਹੋਵੇ ਤਾਂ ਕਿਸੇ ਖਾਸ ਜਾਤ ਦੇ ਸਰਟੀਫਿਕੇਟ ਦੀ ਲੋੜ ਨਹੀਂ ਹੁੰਦੀ, ਪਰ ਆਲਮੋਸਟ ਉੱਥੇ ਕੌਣ ਕੰਮ ਕਰਦੇ ਆ? ਸਾਡੇ ਸਫਾਈ ਕਰਮਚਾਰੀ ਕਰਦੇ ਆ, ਬਾਬੇ ਨਾਨਕ ਦੇ ਭਾਈ ਲਾਲੋ। ਇਹ ਸੱਚਾਈ ਹੈ ਵੀ ਮਨਰੇਗਾ ਦੇ ਅੰਦਰ ਵੀ ਸਤਾਹਠ ਫੀਸਦੀ ਲੋਕ ਪੰਜਾਬ ਦੇ ਵਿੱਚ ਦਲਿਤ ਭਾਈਚਾਰੇ ਨਾਲ ਸੰਬੰਧਿਤ ਹੈ। ਦੂਜੇ ਵੀ ਕਿਰਤੀ ਹੈ, ਭਾਵੇਂ ਉਹ ਕਿਸੇ ਵੀ ਜਾਤ ਬਰਾਦਰੀ ਦੇ ਆ। ਇਹਦੇ 'ਚ ਪਚੱਤਰ ਪਰਸੈਂਟ ਮਹਿਲਾਵਾਂ ਨੇ ਤੇ ਥੋੜਾ ਜਿਹਾ ਮਹਿਲਾਵਾਂ ਨਿਰਭਰ ਹੋਈਆਂ। ਅੱਜ ਵੀ ਕਿਸੇ ਸਾਡੀ ਧੀ ਭੈਣ ਨੂੰ ਜੇ ਸਰਕਾਰੀ ਜੌਬ ਮਿਲਿਆ ਹੋਵੇ, ਉਹਦਾ ਘਰ ਦੇ ਅੰਦਰ ਸਿਰ ਹੋਰ ਤਰ੍ਹਾਂ ਉੱਚਾ ਹੁੰਦਾ। ਜਿਹੜੀ ਆਪਣੇ ਪਤੀ ਤੇ ਨਿਰਭਰ ਹੁੰਦੀ ਹੈ, ਆਪਣੇ ਬੱਚਿਆਂ ਤੇ ਨਿਰਭਰ ਹੁੰਦੀ ਹੈ, ਉਹਦੇ ਅੰਦਰ ਹੀਨ ਭਾਵਨਾ ਰਹਿੰਦੀ ਹੈ ਹਮੇਸ਼ਾ ਵੀ ਮੰਗਣੇ ਆ, ਮੰਗਣੇ ਆ। ਸੋ ਇਸ ਕਰਕੇ ਮਹਿਲਾਵਾਂ ਦਾ ਉਥਾਨ ਹੋਇਆ, ਉਹਨਾਂ ਦੇ ਆਰਥਿਕ ਵਸੀਲੇ ਦੇ ਰੂਪ ਤੇ ਮਨਰੇਗਾ ਆਈ ਤਾਂ ਉਹਨਾਂ ਦੇ ਵਿੱਚ ਜੇਬ ਦੇ ਵਿੱਚ ਚਾਰ ਪੈਸੇ ਆਏ। ਠੀਕ ਹੈ, ਉਹ ਪੈਸੇ ਜ਼ਿੰਦਗੀ ਦੀ ਲੰਬੀ ਦੌੜ ਦੇ ਅਜੇ ਕਾਬਿਲ ਨਹੀਂ ਹੈ, ਪਰ ਮੁੱਢਲੀਆਂ ਉਹਦੀਆਂ ਲੋੜਾਂ ਜਿਹੜੀਆਂ ਉਹ ਉਹ ਉਹਦੀਆਂ ਪੂਰੀਆਂ ਕਰਨ ਦੇ ਲਈ ਉਹਨੂੰ ਸਹਾਇਕ ਸੀਗੇ। ਸੋ ਮੈਂ ਇਹ ਗੱਲ ਕਹਿ ਸਕਦਾ ਵੀ ਇਹ ਅੱਜ ਇਹ ਵੀ ਨਾ ਸਮਝਿਆ ਜਾਵੇ ਵੀ ਸਦਨ ਦਾ ਇਹ ਜਿਹੜਾ ਸੈਸ਼ਨ ਸਾਡਾ ਇੱਕ ਦਿਨ ਦਾ, ਇਹਦਾ ਅਰਥ ਕੋਈ ਨਹੀਂ ਹੈ।
ਲੜਾਈ ਦੇ ਬੜੇ ਤਰੀਕੇ ਆ। ਸੰਘਰਸ਼ਾਂ 'ਚ ਸ਼ਹਾਦਤ ਪਾਣੀ ਉਹ ਵੀ ਤਰੀਕਾ, ਸੰਘਰਸ਼ਾਂ 'ਚ ਸ਼ਾਮਲ ਹੋਣਾ ਉਹ ਵੀ ਤਰੀਕਾ, ਕਿਸੇ ਕਲਮ ਦੇ ਨਾਲ ਕਿਸੇ ਲਿਖਾਰੀ ਦਾ ਲਿਖਿਆ ਜਾਣਾ ਵੀ ਇੱਕ ਅੰਦੋਲਨ ਦਾ ਹਿੱਸਾ। ਇਹ ਵੀ ਸਦਨ ਜਿਹੜਾ ਇਤਿਹਾਸਕ ਤੌਰ ਤੇ ਹਿੱਸਾ ਪਾਏਗਾ ਦੇਸ਼ ਦੇ ਅੰਦਰ ਮਨਰੇਗਾ ਦੇ।
ਇੱਕ ਮਿੰਟ ਮੰਤਰੀ ਜੀ, ਇੱਕ ਮਿੰਟ, ਇੱਕ ਮਿੰਟ। ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਅੱਜ ਦੀ ਕਾਰਵਾਈ ਦਾ ਸਮਾਂ ਕਾਰਜ ਸੂਚੀ ਵਿੱਚ ਦਰਜ ਆਈਟਮਾਂ ਦੇ ਖਤਮ ਹੋਣ ਤੱਕ ਵਧਾ ਦਿੱਤਾ ਜਾਵੇ। ਜੀ, ਕੰਟੀਨਿਊ ਕਰੋ ਮੰਤਰੀ ਜੀ, ਜਰਾ ਕੰਕਲੂਡ ਹੀ ਕਰ ਲਓ।
ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਬਾਰੇ 'ਚ ਕੋਈ ਆਪੱਤੀਜਨਕ ਸ਼ਬਦ ਨਹੀਂ ਬੋਲਿਆ ਗਿਆ। ਪੰਜਾਬੀਆਂ ਦਾ ਸੁਭਾਅ ਧੌਣ ਤੇ ਗੋਡਾ ਰੱਖਣਾ ਆਪਾਂ ਕਹਿ ਦਿੰਦੇ ਹਾਂ, ਸਿੰਪਲ ਗੱਲ ਕਹੀ ਹੈ। ਪਰ ਛੇ ਦਸੰਬਰ ਉੱਨੀ ਸੌ ਬਾਨਵੇਂ ਦੇ ਅੰਦਰ ਜੋ ਕੁਝ ਵਾਪਰਿਆ ਅਯੁੱਧਿਆ 'ਚ, ਉਹ ਕਿਹੜਾ ਸੰਵਿਧਾਨਕ ਸੀਗਾ? ਜੋ ਸ੍ਰੀ ਦਰਬਾਰ ਸਾਹਿਬ ਦੇ ਉੱਪਰ ਵਾਪਰਿਆ ਉਹ ਕਿਹੜਾ ਸੰਵਿਧਾਨਕ ਸੀਗਾ? ਜੋ ਰੋਜ਼ ਦੇਸ਼ ਦੇ ਅੰਦਰ ਗਰੀਬ ਲੋਕਾਂ ਨਾਲ ਵਾਪਰਦਾ। ਮੈਂ ਕੱਲ੍ਹ ਇੱਕ ਵੀਡੀਓ ਦੇਖ ਰਿਹਾ ਸਪੀਕਰ ਸਾਹਿਬ, ਮੇ ਵੀ ਉਹ ਮੱਧ ਪ੍ਰਦੇਸ਼ ਹੈ। ਇੱਕ ਜੁੱਤੀ ਦੇ ਉੱਤੇ ਥੁੱਕ ਕੇ ਚਾਰ ਮੁੰਡਿਆਂ ਨੇ ਜੁੱਤੀ ਦੇ ਪੁੱਠੇ ਪਾਸੇ ਥੁੱਕ ਕੇ ਤੇ ਨਾਲ ਇੱਕ ਦਲਿਤ ਨੌਜਵਾਨ ਖੜਾ, ਉਹਨੂੰ ਕਿਹਾ ਇਹ ਚੱਟ, ਅੰਗਲ ਨਾਲ ਚੱਟਣ ਲਈ ਉਹਨੂੰ ਮਜਬੂਰ ਕੀਤਾ, ਪਰ ਤਸੱਲੀ ਨਹੀਂ ਹੋਈ। ਉਹਨੂੰ ਕਿਹਾ ਵੀ ਨਹੀਂ ਜੀਭ ਨਾ ਚੱਟ, ਫਿਰ ਜੀਭ ਨਾ ਚੱਟਿਆ, ਫਿਰ ਉਹੀ ਜੁੱਤੀ ਉਹਦੇ ਸਿਰ 'ਚ ਮਾਰੀ। ਗੈਰ ਸੰਵਿਧਾਨਕ ਤੇ ਪੈਰ ਪੈਰ ਤੇ ਹੋ ਰਿਹਾ। ਔਰਤਾਂ ਦੇ ਖਿਲਾਫ ਵਾਇਲੇਸ਼ਨ ਹੈ, ਘੱਟ ਗਿਣਤੀਆਂ ਦੇ ਖਿਲਾਫ ਵਾਇਲੇਸ਼ਨ ਹੈ, ਦਲਿਤਾਂ ਦੇ ਖਿਲਾਫ ਵਾਇਲੇਸ਼ਨ ਹੈ। ਸੋ ਇਸ ਕਰਕੇ ਇਸ ਦੇਸ਼ ਦੇ ਅੰਦਰ ਜਿਹੜਾ ਉਨਮਾਦ ਖੜਾ ਕੀਤਾ ਜਾ ਰਿਹਾ, ਉਸ ਉਨਮਾਦ ਦਾ ਹੀ ਰਿਫਲੈਕਸ਼ਨ ਹੈ ਕਿ ਅੱਜ ਜਿਹੜਾ ਉਹ ਘੱਟ ਗਿਣਤੀਆਂ, ਦਲਿਤਾਂ, ਔਰਤਾਂ ਦੇ ਖਿਲਾਫ, ਪਛੜਿਆਂ ਦੇ ਖਿਲਾਫ ਇੱਕ ਹੱਲਾ, ਇੱਕ ਬੜੇ ਸੂਖਮ ਮਾਈਂਡ ਦੇ ਨਾਲ, ਇੱਕ ਹੁੰਦਾ ਸਿੱਧਾ ਅਟੈਕ ਕਰ ਦੇਣਾ, ਇੱਕ ਸੂਖਮ ਮਾਈਂਡ ਦੇ ਨਾਲ ਐਸੀਆਂ ਨੀਤੀਆਂ, ਐਸੇ ਜਿਹੜੇ ਉਹ ਨਮੂਨੇ ਘੜੇ ਜਾ ਰਹੇ ਆ, ਜਿਨ੍ਹਾਂ ਦਾ ਆਉਣ ਵਾਲੇ ਸਮਿਆਂ 'ਚ ਇਹ ਮਤ ਸੋਚੋ ਵੀ ਇਹ ਕਿਸੇ ਇੱਕ ਵਰਗ ਤੇ ਅਸਰ ਹੈ। ਜੇ ਇੱਕ ਸਰੀਰ ਦਾ ਇੱਕ ਅੰਗ ਕੱਟਿਆ ਜਾਵੇ, ਬੰਦਾ ਅੰਗਹੀਨ ਹੋ ਜਾਵੇ, ਉਹਦਾ ਸਾਰੇ ਸਰੀਰ ਤੇ ਅਸਰ ਪੈਂਦਾ, ਸਾਰੀ ਸੁਸਾਇਟੀ ਤੇ ਅਸਰ ਪੈਂਦਾ।
ਠੀਕ ਹੈ ਜੀ, ਕੰਕਲੂਡ ਕਰੋ, ਕੰਕਲੂਡ ਕਰੋ।
ਸੋ ਮੈਂ ਇਹ ਸਮਝਦਾ ਕਿ ਕਿਸੇ ਨੂੰ ਯੋਜਨਾ ਦੇ ਨਾਂ ਦਾ ਕੋਈ ਵਿਰੋਧ ਨਹੀਂ। ਤੁਸੀਂ ਚੰਗਾ ਹੁੰਦਾ ਪ੍ਰਭੂ ਸ੍ਰੀ ਰਾਮ ਦੇ ਨਾਲ ਸੀਤਾ ਮਾਤਾ ਦਾ ਨਾਂ ਵੀ ਜੋੜ ਲੈਂਦੇ, ਕੌਣ ਵਿਰੋਧ ਕਰ ਸਕਦਾ ਇਸ ਦੇਸ਼ ਦੇ? ਪਰ ਕਿਉਂਕਿ ਇਸ ਦੇਸ਼ ਦੇ ਅੰਦਰ ਪ੍ਰਭੂ ਰਾਮਚੰਦਰ ਨੇ ਭੀਲਣੀ ਦੇ ਜੂਠੇ ਬੇਰ ਖਾਦੇ, ਭੀਲਣੀ ਦੇ ਜੂਠੇ ਬੇਰ ਆਪ ਵੀ ਖਾਦੇ, ਉਹਦੇ ਮੂੰਹ 'ਚ ਵੀ ਪਾਏ। ਤੁਸੀਂ ਰੋਟੀ ਖੋਹਣ ਦਾ ਕੰਮ ਕਰ ਰਹੇ ਹੋ, ਤੁਸੀਂ ਰੁਜ਼ਗਾਰ ਖੋਹਣ ਦਾ ਕੰਮ ਕਰ ਰਹੇ ਹੋ। ਸੋ ਮੈਂ ਸਮਝਦਾ ਵੀ ਇਹ ਇਸ ਸਦਨ ਦੀ ਬਹੁਤ ਵੱਡੀ ਸਾਰਥਕਤਾ, ਇਹ ਮੈਸੇਜ ਸਾਰੇ ਦੇਸ਼ ਦੇ ਅੰਦਰ ਜਾਊਗਾ। ਜਿਵੇਂ ਕਿਹਾ ਜਾਂਦਾ ਵੀ ਕਿ ਪੰਜਾਬ 'ਚ ਜੰਮਿਆਂ ਨੂੰ ਨਿਤ ਮੁਹਿੰਮਾਂ, ਇਹ ਉਸ ਮੁਹਿੰਮ ਦੀ ਸ਼ੁਰੂਆਤ ਆ। ਆਉਣ ਵਾਲੇ ਸਮੇਂ 'ਚ ਇਹਦਾ ਕੋਈ ਵੀ ਰੂਪ ਹੋਵੇ, ਡਟ ਕੇ ਅਸੀਂ ਇਸ ਯੋਜਨਾ ਦੀ ਰਾਖੀ ਦੇ ਲਈ, ਅਸੀਂ ਕਿਰਤੀਆਂ ਦੀ ਰਾਖੀ ਦੇ ਲਈ, ਔਰ ਇਹ ਯੋਜਨਾ ਗਰੀਬ ਕਿਸਾਨਾਂ ਨੂੰ ਵੀ ਵੱਡੇ ਹਿੱਸੇ 'ਚ ਆਪਣੇ ਕਲਾ ਵਿੱਚ ਲੈਂਦੀ ਆ, ਉਹਨਾਂ ਦੀ ਰਾਖੀ ਦੇ ਲਈ। ਮੈਂ ਬਾਰਡਰ ਤੋਂ ਆਇਆ, ਮੇਰਾ ਤੇਰਾਂ ਕਿਲੋਮੀਟਰ ਹਲਕਾ ਮੇਰਾ Pakistan ਨਾਲ ਲੱਗਦਾ, ਨੌਂ ਕਿਲੋਮੀਟਰ ਜੰਮੂ ਕਸ਼ਮੀਰ ਨਾਲ ਲੱਗਦਾ, ਇੱਕ ਵੀ ਇੰਡਸਟਰੀ ਨਹੀਂ।
Thank you sir, thank you sir.
ਉੱਥੋਂ ਦੀਆਂ ਮਾਵਾਂ ਭੈਣਾਂ ਸਾਡੀਆਂ ਨਰੇਗਾ ਤੇ ਨਿਰਭਰ ਨੇ। ਅਸੀਂ ਹਰ ਕਦਮ ਤੇ, ਹਰ ਪੜਾਅ ਦੇ ਉੱਤੇ ਇਹਦੀ ਸੁਰੱਖਿਆ ਕਰਾਂਗੇ। ਸੋ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭ- ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਫੈਸਲਾ ਲਿਆ। ਅੱਗੇ ਵੀ ਉਹ ਜੋ ਫੈਸਲਾ ਲੈਣਗੇ, ਪੰਜਾਬੀ ਤੁਹਾਡੇ ਨਾਲ ਡਟ ਕੇ ਖੜੇ ਆ। ਪੰਜਾਬੀ ਕਿਸੇ ਵੀ ਹੱਕ ਦੇ ਲਈ ਕਿਸੇ ਵੀ ਪੱਧਰ ਤੇ ਆਪਣੀ ਆਵਾਜ਼ ਬੁਲੰਦ ਕਰਨ ਲਈ ਜਾਣੇ ਜਾਂਦੇ ਆ। ਨਰੇਗਾ ਦੀ ਰਾਖੀ ਹੋਵੇ ਸਾਰੇ ਦੇਸ਼ ਦੇ ਅੰਦਰ, ਸਾਰਾ ਦੇਸ਼ ਇਹਦੇ ਉੱਤੇ ਕੰਸੋਲੀਡੇਟ ਹੋ ਰਿਹਾ।
Thank you ਮੰਤਰੀ ਜੀ, thank you,
ਅਸੀਂ ਵੀ ਪੰਜਾਬੀ ਲੜੀਏ। ਤੇ ਇਸ ਅਸੀਮ ਸਦਨ ਦੇ ਅੰਦਰ ਤੁਸੀਂ ਬੋਲਣ ਦਾ ਮੌਕਾ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।
thank you.